ਕੁਮਾਰ ਜੈਨ ਜੀ।
ਦੱਸੋ ਜੀ, ਤੁਸੀਂ ਤੇ ਕਾਹਦਾ ਕੰਮ ਹੈ ਜੀ?
ਅਸੀਂ ਵਪਾਰੀ ਹਾਂ ਜੀ, ਭਾਂਡਿਆਂ ਦਾ ਵਪਾਰ ਕਰਦੇ ਹਾਂ ਜੀ।
ਕੀ ਹੋਇਆ ਤੁਹਾਡੇ ਨਾਲ ਅੱਜ ਜੀ?
ਅੱਜ ਮੈਂ ਕਿਸੇ ਕੰਮ ਚੱਲਿਆ ਸੀਗਾ ਆਪਣਾ ਹਸਪੀਟਲ ਸਾਈਡ 'ਤੇ, ਤੇ ਉੱਥੇ ਮੈਨੂੰ ਜਾਣ ਲੱਗੇ ਇੱਕ ਰੈੱਡ ਲਾਈਟ ਆਈ। ਰੈੱਡ ਲਾਈਟ ਦੇ ਉੱਤੇ ਇੱਕ ਸੰਤ ਟਾਈਪ ਬੰਦਾ ਮਿਲਿਆ, ਨੀਲੇ ਕੱਪੜੇ ਪਾਏ ਸੀ, ਨੀਲੀ ਪੱਗ ਬੰਨੀ ਸੀ ਉਹਦੇ। ਮੇਰੀ ਵਿੰਡੋ ਲੌਕ ਕੀਤੀ, ਲੌਕ ਕਰਕੇ ਤੇ ਮੈਨੂੰ ਕਹਿੰਦਾ, ਉਹ ਕਹਿੰਦਾ ਇੱਥੇ ਸ਼ਾਇਦ ਬਠਿੰਡਾ ਹੈ। ਮੈਂ ਕਿਹਾ ਹਾਂਜੀ। ਤੇ ਕਹਿੰਦਾ ਇੱਥੇ ਪੂਰੀ ਵਾਲੇ ਬਾਬੇ ਦਾ ਕੋਈ ਉੱਥੇ ਜਗ੍ਹਾ ਬਣੀ ਹੋਈ ਹੈ। ਮੈਂ ਕਿਹਾ ਆਪਾਂ ਨੂੰ ਜਾਣਕਾਰੀ ਨਹੀਂ। ਇੰਨੇ 'ਚ ਹਰੀ ਬੱਤੀ ਹੋ ਗਈ, ਆਪਾਂ ਅੱਗੇ ਨਿਕਲ ਗਏ। ਅੱਗੇ ਜਾ ਕੇ ਆਪਾਂ ਵਾਪਸ ਕਰ ਯੂ ਟਰਨ ਲੈ ਕੇ ਵਾਪਸ ਆਇਆ। ਗੱਡੀ ਵਾਸ਼ ਕਰਾਉਣੀ ਸੀ, ਉਹ ਬੰਦ ਸੀਗਾ ਵਾਸ਼ਿੰਗ ਵਾਲਾ। ਉਸੇ ਬੱਤੀ ਤੋਂ ਦੁਬਾਰਾ ਮਿਲ ਗਿਆ ਮੈਨੂੰ, ਯਾਨੀ ਕਿ 2 ਜਾਂ 3 ਮਿੰਟ ਦੇ ਵਿੱਚ ਹੀ।
ਫਿਰ ਜੀ?
ਉੱਥੇ ਦੋ ਮੋਟਰਸਾਈਕਲ, ਇੱਕ ਮੋਟਰਸਾਈਕਲ ਤੇ ਇੱਕ ਲੇਡੀਜ਼ ਦੇ ਇੱਕ ਬੰਦਾ ਮਿਲੇ। ਉਹਨਾਂ ਨੇ ਫਿਰ ਮੇਰੀ ਗੱਡੀ ਲੌਕ ਕੀਤੀ। ਕਹਿੰਦੇ ਬਾਬਾ ਜੀ ਕੀ ਪੁੱਛਦੇ ਸੀ ਤੁਹਾਨੂੰ? ਕਹਿੰਦੇ ਬਾਬਾ ਜੀ ਬਹੁਤ ਪਹੁੰਚੇ ਹੋਏ ਆ, ਸਾਡੇ ਨਾਲ ਅੱਖ ਹੀ ਨਹੀਂ ਮਿਲਾਉਂਦੇ, ਸਾਡੀਆਂ ਅੱਖਾਂ ਖਰਾਬ ਹੋ ਗਈਆਂ ਸੀ, ਬਾਬਾ ਜੀ ਨੇ ਆਸ਼ੀਰਵਾਦ ਦਿੱਤਾ ਤੇ ਠੀਕ ਹੋ ਗਏ ਸੀ।
ਜੀ।
ਇੱਕ ਦੋ ਮਿੰਟ ਹੀ ਗੱਲਾਂ ਕਰਦੇ, ਬਹੁਤ ਬਾਬੇ ਦੀ ਤਾਰੀਫ ਕੀਤੀ ਉਹਨਾਂ ਨੇ।
ਇੱਧਰ ਦੇਖੋ,
ਇੰਨੇ 'ਚ ਉੱਥੇ ਬਾਬਾ ਜੀ ਦੁਬਾਰਾ ਫਿਰ ਆ ਗਏ।
ਇੱਧਰ ਦੇਖੋ।
ਅੱਛਾ, ਫਿਰ ਬਾਬਾ ਜੀ ਆ ਗਏ।
ਕਨੈਕਟਰ ਸਾਈਡ 'ਤੇ।
ਹਾਂ।
ਤੇ ਹਾਂ, ਬਾਬਾ ਜੀ ਨੇ ਉਹਨਾਂ ਨੂੰ ਫਟਕਾਰ ਲਾਈ ਮੇਰੇ ਸਾਹਮਣੇ, ਤੁਸੀਂ ਪਿੱਛੇ ਹਟ ਜਾਓ, ਤੁਹਾਡੇ ਨਾਲ ਮੈਂ ਗੱਲ ਨਹੀਂ ਕਰਨੀ।
ਹੂੰ
ਇੱਦਾਂ ਦੀਆਂ ਗੱਲਾਂ ਕਰਦਾ ਰਿਹਾ। ਤੇ ਬਾਬੇ ਨੇ ਮੈਨੂੰ ਕਿਹਾ, ਮੈਨੂੰ ਥੋੜ੍ਹਾ ਅੱਗੇ ਤੱਕ ਜਾਣਾ, ਕਹਿੰਦਾ ਰਸਤੇ ਛੱਡ ਦੇ।
ਹੂੰ
ਮੈਂ ਕਿਹਾ ਚਲੋ ਬਾਬਾ ਜੀ ਬੈਠ ਜਾਓ, ਕੋਈ ਗੱਲ ਨਹੀਂ ਗੀ।
ਹੂੰ
ਉਤਾਰਿਆ ਕਿੱਥੇ ਫਿਰ ਉਹਨਾਂ ਨੇ?
ਰਜਿੰਦਰਾ ਕਾਲਜ ਦਾ ਗੇਟ ਟੱਪਣ ਸਾਰ ਕਹਿੰਦਾ ਮੈਨੂੰ ਸਾਈਡ 'ਤੇ ਲਾ ਦਿਓ।
ਹੂੰ
ਮੈਂ ਕਿਹਾ ਬਾਬਾ ਜੀ ਤੁਸੀਂ ਅੱਗੇ ਅੱਡੇ 'ਤੇ ਜਾਣਾ ਹੋਊਗਾ।
ਹਾਂ,
ਨਹੀਂ, ਕਹਿੰਦਾ ਅੱਜ ਤੋਂ ਬਾਅਦ ਬਾਬਾ ਜੀ ਪੈਦਲ ਮਾਰਚ ਕਰਨਗੇ।
ਫਿਰ ਕੀ ਹੋਇਆ?
ਅੱਛਾ, ਫਿਰ ਤੁਹਾਡੇ ਤੋਂ ਗਹਿਣੇ ਕਿਵੇਂ ਲਏ ਉਹਨਾਂ ਨੇ?
ਹਾਂ, ਬਾਬਾ ਉਤਲਦਾ ਪਿਆ ਸੀ ਮੇਰੀ ਗੱਡੀ 'ਚੋਂ।
ਹਾਂ
ਇੰਨੇ 'ਚ ਮੋਟਰਸਾਈਕਲ ਵਾਲੇ ਦੁਬਾਰਾ ਫਿਰ ਉੱਥੇ ਆ ਗਏ।
ਜੀ
ਉਹ ਆ ਕੇ ਫਿਰ ਬਾਬੇ ਦੇ ਪੈਰੀਂ ਪੈ ਗਏ, ਬਾਬੇ ਸਾਨੂੰ ਮਾਫ ਕਰ ਦਿਓ, ਮਾਫ ਕਰ ਦਿਓ।
ਜੀ। ਹੂੰ।
ਹੈਂ, ਪਹਿਲਾਂ ਤਾਂ ਫਟਕਾਰ ਲਾਈ, ਮੁੜ ਕੇ ਆ ਲੈ ਜਾ ਤੈਨੂੰ ਮਾਫ ਕਰਦਾ ਪੁੱਤ।
ਜਿਹੜਾ ਤੁਹਾਡੇ ਤੋਂ ਸੋਨਾ ਲਿਆ, ਉਹ ਉਹਨਾਂ ਨੇ ਕਿਵੇਂ ਲਿਆ ਫਿਰ?
ਉਹ ਕਿਵੇਂ ਲਿਆ ਜੀ?
ਉਹਨਾਂ ਉਤਰਨ ਲੱਗੇ, ਫਿਰ ਬਾਬੇ ਨੇ ਮੈਨੂੰ ਇੱਕ ਪੱਥਰ ਜਿਹਾ ਦਿੱਤਾ ਹੈਗਾ।
ਹੂੰ
ਅੱਛਾ,
ਪੱਥਰ ਦੇ ਕੇ ਕਹਿੰਦਾ 10 ਦੇ ਨੋਟ 'ਚ ਲਪੇਟ ਲੈ।
ਹੂੰ
ਜੀ
10 ਦੇ ਨੋਟ 'ਚ ਲਪੇਟ ਕੇ ਉਹਨਾਂ ਨੂੰ ਘਰੇ ਲੈ ਜੀ।
ਹੂੰ
ਜੀ
ਨਾਲੇ ਉਹਨਾਂ ਨੂੰ 10 ਪੱਥਰ ਦੇ ਦਿੱਤਾ, 10 ਦੇ ਨੋਟ 'ਚ ਉਹਨਾਂ ਦਾ ਲਪੇਟਤਾ ਇੱਕ।
ਹੂੰ
ਜੀ।
ਮੁੜ ਕੇ ਕਾਗਜ਼ ਦੇ ਦਿੱਤਾ ਉਹਨਾਂ ਨੂੰ।
ਹੂੰ
ਹੂੰ
ਉਹਨਾਂ ਦਾ ਕਾਗਜ਼ 'ਚ ਲਪੇਟ ਲਿਆ, ਨਾਲ ਉਹਦਾ ਕੜਾ ਲਵਾ ਲਿਆ ਦੂਜੇ ਬੰਦੇ ਦਾ ਵੀ।
ਹੂੰ।
ਹੂੰ
ਕਹਿੰਦਾ ਆਲਾ ਸਵਰਨ ਪਾਤਾ ਵਿੱਚ ਇਹਦੇ ਤੇ ਆਲੇ ਚੱਕ ਤੂੰ ਭੱਜ ਜਾ, ਤੇਰੀ ਮੌਜ ਹੋ ਜੂਗੀ।
ਜੀ।
ਤੁਹਾਡੇ ਨਾਲ ਕੀ ਹੋਇਆ?
ਮੁੜ ਕੇ ਮੈਨੂੰ ਵੀ ਇਹ ਕਾਗਜ਼ ਜਿਹਾ ਲਪੇਟ ਕੇ ਉਹਨੇ ਦੇਤਾ, ਕਹਿੰਦਾ ਆਲੇ ਇਸ ਰੱਖ ਲੈ।
ਹਾਂ ਹਾਂ ਹੂੰ
ਤੇ ਉਹ ਕਾਗਜ਼ ਜਿਹਾ ਮੇਰੇ ਤੋਂ ਲੈ ਕੇ ਇੱਕ ਵਾਰੀ ਮੈਨੂੰ ਰੁਮਾਲ ਜਿਹਾ ਦੇਤਾ।
ਹਾਂ ਹਾਂ
ਉਦੋਂ ਮੁੜ ਕੇ ਮੈਨੂੰ ਪਤਾ ਕਿ ਮੈਂ ਰੁਮਾਲ ਖੋਲ੍ਹ ਕੇ ਦੇਖਿਆ, ਮੈਂ ਕਿਹਾ ਚਾਹੇ ਦੇਖੀਏ ਕੀ ਹੈ।
ਹਾਂ
ਉਹ 'ਚ ਕੁਛ ਵੀ ਨਹੀਂ, ਘਾਹ ਫੂਸ ਜਿਹਾ ਸੀਗਾ।
ਹਾਂ।
ਮੈਂ ਆਪਣਾ ਹੱਥ ਕਨੀ ਨਿਗਾਹ ਮਾਰੀ ਤੇ ਮੇਰੇ ਅੰਗੂਠੀ ਵੀ ਹੈ ਨਹੀਂ ਤੇ ਕੜਾ ਵੀ ਹੈ ਨਹੀਂ ਗਾ।
ਤੁਹਾਨੂੰ ਪਤਾ ਹੀ ਨਹੀਂ ਲੱਗਿਆ ਤੁਹਾਡਾ ਸਮਾਨ ਕਿੱਥੇ ਗਿਆ?
ਨਹੀਂ ਨਹੀਂ, ਮੈਂ ਬਾਅਦ 'ਚ ਦੇਖਿਆ ਉਦੋਂ।
ਅੱਛਾ।
ਕਿੰਨੇ ਤੋਲੇ ਦੇ ਸੀ ਅੰਗੂਠੀ, ਕਿੰਨੇ ਤੋਲੇ ਦਾ ਕੜਾ ਸੀ?
3.5 ਤੋਲੇ ਦਾ ਕੜਾ ਜਾਂਦਾ ਜਾਂ ਤੇ ਕੋਈ 1 ਤੋਲੇ ਦੇ ਕਰੀਬ ਦੀ ਅੰਗੂਠੀ ਹੈ ਕੋਈ।
ਹੂੰ।
ਉਹ ਜਿਹੜੇ ਤੁਹਾਨੂੰ ਲੱਗਦਾ ਵੀ ਜਿਹੜੀ ਲੇਡੀਜ਼ ਤੇ ਉਹ ਸੀਗੇ ਨਾਲ, ਉਹ ਰਲੇ ਹੋਏ ਸੀ, ਤੁਹਾਨੂੰ ਇਹ ਲੱਗਦਾ?
ਹਾਂਜੀ, ਉਹ ਇਸ ਤਰ੍ਹਾਂ ਬਦਲੇ ਹੋਏ ਜਿਹੜੇ ਉਹਨਾਂ ਦਾ ਕੋਈ ਡਰਾਮਾਬਾਜ਼ੀ ਹੈ ਇੱਦਾਂ ਦਾ।
ਜਿਵੇਂ ਦਿਨ ਦਿਹਾੜੇ ਇਸ ਤਰ੍ਹਾਂ ਦੀ ਘਟਨਾ ਵਾਪਰ ਗਈ, ਕਿਵੇਂ ਦੇਖਦੇ ਆ ਇਸ ਨੂੰ?
ਬਾਊ ਜੀ, ਇਹ ਕਾਨੂੰਨ ਵਿਵਸਥਾ ਦੇ ਉੱਤੇ ਹੈ, ਇਦਾਂ ਦੇ ਅਨਸਰ ਹੈਗੇ ਆਪਣੇ ਸ਼ਹਿਰ ਦੇ ਵਿੱਚ ਕੰਮ ਕਰਦੇ ਆ ਕੋਈ ਇਹਨਾਂ ਨੂੰ। ਤੇ ਜਦੋਂ ਉੱਥੇ ਮੌਕੇ ਤੇ ਪਹੁੰਚ ਦੇਖਿਆ ਤੇ ਹਾਜੀ ਰਤਨ ਨਾਲ ਆਪਣੇ ਕੈਮਰੇ ਵੀ ਕਹਿੰਦੇ ਜੀ ਖਰਾਬ ਹੋਏ ਵੇ ਆ, ਜਿਹੜੇ ਚੌਂਕ ਦੇ ਵਿੱਚ ਲੱਗੇ ਹੋਣੇ ਚਾਹੀਦੇ ਸੀਗੇ, ਉਹ ਕੈਮਰੇ ਵੀ ਕੰਮ ਨਹੀਂ ਕਰਦੇ ਇਹਨਾਂ ਦੇ।
ਲੱਗਦਾ ਵੀ ਜਿਹੜੇ ਸ਼ਹਿਰ ਵਿੱਚ ਕੈਮਰੇ ਸਰਕਾਰੀ ਲੱਗੇ ਹੋਏ ਆ ਉਹ ਚੱਲਦੇ ਨਹੀਂ, ਇਹ ਵੀ ਬੜਾ ਵੱਡਾ ਸਵਾਲ ਆ, ਹਨਾ?
ਬਿਲਕੁਲ ਸਵਾਲ ਹੈਗਾ ਜੀ ਉਹ।
ਇੱਕ ਲੋਕਾਂ ਨੂੰ ਕੀ ਕਹਿਣਾ ਚਾਹੁੰਦਾ ਜਿਵੇਂ ਤੁਸੀਂ ਉਹਨਾਂ ਨੂੰ ਗੱਡੀ 'ਚ ਬਿਠਾ ਲਿਆ, ਨਹੀਂ ਬਿਠਾਉਣਾ ਚਾਹੀਦਾ ਇਸ ਤਰ੍ਹਾਂ?
ਵੀ ਇਸ ਤਰ੍ਹਾਂ ਦੇ ਨਹੀਂ ਬਿਠਾਉਣਾ ਚਾਹੀਦਾ ਜੀ। ਮੈਂ ਪਹਿਲੇ ਵੀ ਕਿਸੇ ਨੂੰ ਨਹੀਂ ਬਿਠਾਉਂਦਾ ਹੁੰਦਾ ਗਾ, ਕੋਈ ਕੁਦਰਤੀ ਗੱਲ ਹੈ ਜਾਂ ਕਿਸਮਤ ਇਦਾਂ ਦੀ ਸੀ ਮੇਰੀ ਕਿ ਮੇਰੇ ਨਾਲ ਘਟਨਾ ਵਾਪਰ ਗਈ। ਹਾਲਾਂਕਿ ਕਦੇ
ਹੁਣ ਪੁਲਿਸ ਦਾ ਰਵੱਈਆ ਕਿਸ ਤਰ੍ਹਾਂ ਤੁਸੀਂ ਆਏ ਹੋ ਇੱਥੇ?
ਦੇਖੋ, ਹੁਣ ਤੱਕ ਮੇਰੇ ਨਾਲ ਰਵੱਈਆ ਬਹੁਤ ਵਧੀਆ ਹੈ। ਉਮੀਦ ਹੈ ਕਿ ਆਪਣਾ ਉਹਨਾਂ ਨੂੰ ਲੱਭ ਕੇ ਚੋਰਾਂ ਨੂੰ।
ਇੱਕ 15 ਅਗਸਤ ਆ, ਪੁਲਿਸ ਕਹਿ ਰਹੀ ਆ, ਸਰਕਾਰ ਵੀ ਕਹਿ ਰਹੀ ਵੀ 15 ਅਗਸਤ ਨੂੰ ਲੈ ਕੇ ਸਖਤੀ ਵਰਤੀ ਜਾ ਰਹੀ ਆ, ਪਰ ਦੂਸਰੇ
ਨਹੀਂ, ਕੋਈ ਸਖਤੀ ਵਾਲਾ ਕੋਈ ਨਹੀਂ ਦਿਖ ਰਿਹਾ ਜੀ। ਸਾਰੇ ਚੌਂਕ ਖਾਲੀ ਪਏ ਆ, ਕਿਤੇ ਕੋਈ ਪੁਲਿਸ ਨਜ਼ਰ ਨਹੀਂ ਆ ਰਹੀ ਜੀ।
ਮੈਂ ਜੀ ਹੌਲਦਾਰ ਦਰਸ਼ਨ ਸਿੰਘ ਅਤੇ ਬੱਸ ਸਟੈਂਡ ਚੌਂਕੀ ਲੱਗਿਆ ਹੋਇਆ ਜੀ। ਤੇ ਘਟਨਾ ਜੀ ਅੱਜ ਸਾਨੂੰ ਕਾਲ ਆਈ ਸੀਗੀ ਆਪਣੇ ਕੰਟਰੋਲ ਰੂਮ ਤੋਂ ਵੀ ਐਂ ਕਰਕੇ ਕਿਸੇ ਨਾਲ ਕੋਈ ਖੋਹ ਦੀ ਵਾਰਦਾਤ ਹੋਈ ਆ, ਤੇ ਅਸੀਂ ਉਹ ਮੌਕੇ 'ਤੇ ਗਏ ਸੀਗੇ। ਉਹਨਾਂ ਨੇ ਦੱਸਿਆ ਵੀ ਸਾਡਾ ਇੱਕ ਕੜਾ ਤੇ ਇੱਕ ਛਾਪ ਸੀਗੀ ਤੇ ਉਹ ਮਤਲਬ ਕਿਸੇ ਨੇ ਕੋਈ ਸੰਘਾ ਸੰਘੂ ਕੇ ਕੋਈ ਉਹਨਾਂ ਤੋਂ ਲੈ ਲਿਆ। ਉਹਨਾਂ ਨੇ ਉਹਨੂੰ ਲਿਫਟ ਦਿੱਤੀ ਸੀ ਕਾਰ ਦੇ ਵਿੱਚ, ਉਹ ਆਪਦੀ ਕਾਰ ਕੂਰ ਧੋਣ ਜਾ ਰਹੇ ਸੀਗੇ ਤੇ ਉਹ ਉਹਨਾਂ ਨੇ ਮਤਲਬ ਉੱਥੇ ਅੱਜ ਆਪਣੇ ਹਾਜੀ ਰਤਨ ਚੌਕ 'ਚ ਉਹਨਾਂ ਨਾਲ ਬੈਠ ਗਏ ਉਹ, ਤੇ ਮੁੜ ਕੇ ਆ ਕੇ ਰਜਿੰਦਰਾ ਕਾਲਜ 'ਚ ਉਤਰ ਗਏ ਉਹ। ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਹਾਜੀ ਰਤਨ ਚੌਕ 'ਚੋਂ ਲਿਆ ਜਾਂ ਆ ਕੇ ਰਜਿੰਦਰਾ ਕਾਲਜ ਲਿਆ।
ਘਟਨਾ ਦਾ ਕਿਵੇਂ ਪਤਾ ਲੱਗਿਆ ਤੁਹਾਨੂੰ? ਕੰਟਰੋਲ ਰੂਮ ਤੇ ਆਇਆ ਜਾਂ ਜਿਹਨੇ ਨਾਲ ਘਟਨਾ ਵਾਪਰੀ ਹੈ ਉਹਨਾਂ ਨੇ ਫੋਨ ਕੀਤਾ?
ਉਹ ਨਹੀਂ, ਕੰਟਰੋਲ ਰੂਮ ਤੋਂ ਫੋਨ ਆਇਆ ਸਾਨੂੰ, ਉਹਨਾਂ ਨੇ ਕੰਟਰੋਲ ਰੂਮ 'ਤੇ ਫੋਨ ਕੀਤਾ ਹੋਣਾ। ਤਾਂ
ਤੇ ਕਿਸ ਤਰ੍ਹਾਂ ਦੇ ਪਹਿਰਾਵੇ 'ਚ ਸੀਗੇ ਜਿਹੜੇ ਉਹ ਸੀਗੇ?
ਉਹਨੇ ਦੱਸੇ ਮੁਤਾਬਕ
ਉਹ ਇਹਨਾਂ ਦੇ ਦੱਸਣ ਮੁਤਾਬਕ ਕਹਿੰਦੇ ਵੀ ਬਾਬਾ ਟਾਈਪ ਸੀ ਕੋਈ, ਮਤਲਬ ਉਹਨਾਂ ਨੇ ਕੋਈ ਨੀਲੇ ਨੀਲੇ ਰੰਗ ਦਾ ਕੋਈ ਮਤਲਬ ਚੋਲਾ ਜਿਹਾ ਪਾਇਆ ਹੋਇਆ ਸੀਗਾ, ਤੇ ਉਹਨਾਂ ਦੇ ਨਾਲ ਪਿੱਛੇ ਕੋਈ ਮੋਟਰਸਾਈਕਲ ਵਾਲੇ ਵੀ ਆਏ ਸੀ, ਜਿਹਦੇ ਨਾਲ ਇੱਕ ਲੇਡੀਜ਼ ਸੀ ਤੇ ਇੱਕ ਮਤਲਬ ਜੈਂਟ ਸੀਗਾ, ਤੇ ਨਾਲ ਸ਼ਾਇਦ ਉਹ ਕਹਿੰਦੇ ਬੱਚਾ ਵੀ ਸੀਗਾ।
ਬੱਚਾ ਸੀ।
ਟੋਟਲ ਕਿੰਨੇ ਕੁ ਦੀ ਖੋਹ ਹੋਈ?
ਟੋਟਲ ਇਹ ਕਹਿੰਦੇ ਵੀ 3.5 ਤੋਲੇ ਦਾ ਸ਼ਾਇਦ ਕੜਾ ਸੀਗਾ ਤੇ ਮਤਲਬ ਅੱਧੇ ਕੁ ਤੋਲੇ ਦੀ ਛਾਪ ਸੀਗੀ ਜੀ।
ਤੇ ਤੁਸੀਂ ਕਿਸ ਤਰ੍ਹਾਂ ਕਾਰਵਾਈ ਕਰਨ ਜਾਂਚ ਪੜਤਾਲ?
ਕਾਰਵਾਈ ਕਰ ਰਹੇ ਹਾਂ ਅਸੀਂ ਜੀ, ਕੈਮਰੇ ਕੂਮਰੇ ਚੈੱਕ ਕਰ ਰਹੇ ਹਾਂ। ਅਸੀਂ ਮੌਕੇ 'ਤੇ ਵੀ ਇਹਨਾਂ ਦੀ ਦੁਕਾਨ 'ਤੇ ਗਏ ਸੀ, ਪਰ ਦੁਕਾਨ 'ਤੇ ਕਹਿੰਦੇ ਵੀ ਨਹੀਂ, ਖੋਹ ਸਾਡੀ ਉੱਥੇ ਹੋਈ ਆ। ਫਿਰ ਅਸੀਂ ਉੱਥੇ ਮੌਕੇ 'ਤੇ ਹੁਣ ਜਾ ਕੇ ਆਏ, ਜਗ੍ਹਾ ਵੇਖ ਕੇ ਆਏਗੇ, ਤੇ ਜਿਵੇਂ ਜਿਵੇਂ ਕੈਮਰੇ ਤੱਕ ਕੋਈ ਪਤਾ ਲੱਗਦਾ ਵੀ ਇੱਥੋਂ ਦੀ ਲੰਘੇ ਹੋਣਗੇ, ਉੱਥੇ ਅਸੀਂ ਉਹ ਚੈੱਕ ਕਰਾਂਗੇ।
ਅੱਛਾ, ਜਿਸ ਤਰ੍ਹਾਂ 15 ਅਗਸਤ ਹੈਗੀ ਹੈ, ਆਪਣੇ ਪੀਸੀਆਰ ਜਗ੍ਹਾ ਜਗ੍ਹਾ ਨਾਕੇ ਤੇ ਲੱਗੀ ਹੋਈ ਹੈ, ਉੱਥੇ ਪੀਸੀਆਰ ਵਾਲਾ ਕੋਈ ਹੈ ਨਹੀਂ ਸੀ ਮੌਕੇ ਤੇ ਜੀ?
ਪੀਸੀਆਰ ਮੌਕੇ 'ਤੇ ਆਪਾਂ ਅਸੀਂ ਮੌਕੇ 'ਤੇ ਪਹੁੰਚ ਗਏ ਸੀ, ਪੀਸੀਆਰ ਵਾਲੇ ਮੌਕੇ 'ਤੇ ਆ ਗਏ ਸੀਗੇ, ਪਰ ਉਹਨਾਂ ਨੇ ਜਦੋਂ ਆ ਕੇ ਕਾਲ ਹੀ ਆਪਣੇ ਘਰ ਆ ਕੇ ਕੀਤੀ ਹੈਗੀ।
ਕਿੰਨੇ ਵਜੇ ਦੱਸੀ ਇਹ ਘਟਨਾ, ਕਿੰਨੇ ਵਜੇ ਹੋਈ ਹੈ?
ਘਰ ਹੈਗੇ।
ਇਹ ਸ਼ਾਇਦ ਤਕਰੀਬਨ 3:30 ਵਜੇ ਦੀ ਗੱਲ ਹੈ ਜੀ।
ਠੀਕ ਹੈ।